ਅਧਿਆਪਕ ਅਤੇ ਵਿਦਿਆਰਥੀ ਦਾ ਰਿਸ਼ਤਾ ਬੜਾ ਹੀ ਪਵਿੱਤਰ ਮੰਨਿਆ ਜਾਂਦਾ, ਕਿਉਂਕਿ ਅਧਿਆਪਕ ਨੂੰ ਬੱਚੇ ਦਾ ਗੁਰੂ ਕਿਹਾ ਜਾਂਦਾ। ਗੁਰੂ ਜੋ ਸਿਖਾਉਂਦਾ, ਬੱਚਾ ਉਹੀ ਸਿੱਖਦਾ ਅਤੇ ਉਹੀ ਕਰਦਾ। ਪਰ ਇੱਕ ਅਧਿਆਪਕ ਨੇ ਅਜਿਹੀ ਸ਼ਰਮ ਕਰਨ ਵਾਲੀ ਹਰਕਤ ਕੀਤੀ ਹੈ ਕਿ ਆਪਣੀ ਇੱਕ ਸਟੂਡੈਂਟ ਨੂੰ ਅਸ਼ਲੀਲ ਗੰਦੇ ਗੰਦੇ ਮੈਸੇਜ ਭੇਜੇ ਅਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲੱਗਣ। ਜਿਵੇਂ ਹੀ ਲੜਕੀ ਦੇ ਵੱਲੋਂ ਘਰ ਜਾ ਕੇ ਆਪਣੇ ਮਾਤਾ ਪਿਤਾ ਨੂੰ ਸਾਰੀ ਗੱਲ ਦੱਸੀ ਗਈ, ਤਾਂ ਲੜਕੀ ਦੇ ਮਾਤਾ ਪਿਤਾ ਅਤੇ ਪਰਿਵਾਰ ਵਾਲਿਆਂ ਨੇ ਉਸ ਅਧਿਆਪਕ ਦਾ ਇੰਸਟੀਚਿਊਟ ਦੇ ਵਿੱਚ ਆ ਕੇ ਖੂਬ ਕੁਟਾਪਾ ਚਾੜ੍ਹਿਆ।
ਕੀ ਨਾਮ ਹੈ ਤੁਹਾਡਾ ਜੀ?
ਸੁਨੀਲ ਗੁਪਤਾ।
ਅਹ ਸੁਨੀਲ ਗੁਪਤਾ ਜੀ, ਤੁਹਾਡੇ ਪ੍ਰੋਫੈਸਰ ਤੇ ਇੱਕ ਐਲੀਗੇਸ਼ਨ ਲਾਇਆ ਗਿਆ ਹੈ ਲੜਕੀ ਦੇ ਮਾਪੇ ਤੇ ਲੜਕੀ ਤਰਫੋਂ, ਕਿੱਥੇ ਕੋਈ ਪ੍ਰੋਫੈਸਰ ਤੁਹਾਡੀ ਲੜਕੀ ਨੂੰ ਕੋਈ ਮੈਸੇਜ ਕਰਦਾ ਸੀ WhatsApp ਤੇ। ਕੀ ਪੂਰਾ ਮਾਮਲਾ, ਕੀ ਕਹਿਣਾ ਬਾਰੇ?
ਇਹ ਮਾਮਲੇ 'ਚ ਕੀ ਹੋਇਆ ਕਿ ਸਾਨੂੰ ਵੀ ਸਵੇਰੇ ਹੀ ਪਤਾ ਲੱਗਿਆ, ਜਦੋਂ ਬੱਚਿਆਂ ਦੇ ਬੱਚੇ ਦੇ ਉਹ ਪੇਰੈਂਟਸ ਆਏ ਤੇ ਆ ਕੇ ਸਿੱਧਾ ਇੰਸਟੀਚਿਊਟ ਐਂਟਰ ਕੀਤਾ ਤੇ ਸਾਡੇ ਟੀਚਰ ਨਾਲ ਹੱਥਾਪਾਈ ਕੀਤੀ ਉਹਨਾਂ ਨੇ। ਉਦੋਂ ਬਾਅਦ ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਹੱਥਾਪਾਈ ਹੋ ਰਹੀ ਹੈ, ਤੇ ਅਸੀਂ ਗਏ ਮੌਕੇ ਤੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਅਹ, ਮੈਨੂੰ ਪਤਾ ਨਹੀਂ ਲੱਗਿਆ ਵੀ ਕਾਹਦੇ ਬਾਰੇ ਹੱਥਾਪਾਈ ਹੋ ਰਹੀ ਹੈ। ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੀ ਮੇਰੀ ਬੇਟੀ ਨੂੰ ਇਹਨਾਂ ਨੇ ਐਸਐਮਐਸ ਕੀਤੇ ਹੈ ਜਾਂ ਮੈਸੇਜ ਕੀਤੇ ਹੈ, ਤੇ ਉਹ ਮੈਸੇਜ ਕੀ ਕੀਤਾ ਹੈ, ਕੀ ਨਹੀਂ ਕੀਤਾ, ਸਾਡੀ ਨੌਲੇਜ 'ਚ ਨਹੀਂ ਸੀਗਾ, ਨਾ ਹੀ ਮਾਂ-ਬਾਪ ਨੇ ਸਾਡੀ ਨੌਲੇਜ 'ਚ ਇਹ ਕੋਈ ਗੱਲ ਲਿਆਂਦੀ। ਅਸੀਂ ਇਸ ਬਾਰੇ ਜ਼ੀਰੋ ਟੋਲਰੈਂਸ ਰੱਖਦੇ ਹਾਂ। ਅਸੀਂ ਇਮੀਡੀਏਟਲੀ ਉਸ ਬੰਦੇ ਨੂੰ, ਅਸੀਂ ਟੀਚਰ ਨੂੰ ਟਰਮੀਨੇਟ ਕਰਤਾ। ਟਿਲ ਡੇਟ ਇਹ ਮਾਮਲਾ ਜਿਹੜਾ ਹੈਗਾ ਹੁਣ ਪੁਲਿਸ ਕੋਲ ਹੈ, ਜੋ ਵੀ ਹੋਊਗੀ ਕਾਰਵਾਈ ਅੱਗੇ ਬਣਦੀ ਪੁਲਿਸ ਕਾਰਵਾਈ ਹੋਊਗੀ।
ਅਹ ਸਰ, ਕੀ ਨਾਮ ਸੀ ਪ੍ਰੋਫੈਸਰ ਦਾ, ਕੀ ਚੀਜ਼ ਪੜ੍ਹਾਉਂਦੇ ਸੀ ਜੀ ਉਹ?
ਉਹ ਫਿਜ਼ਿਕਸ ਪੜ੍ਹਾਉਂਦੇ ਸੀ, ਉਹਨਾਂ ਦਾ ਨਾਮ ਰਾਹੁਲ ਵਰਮਾ ਸਰ ਹੈ।
ਉਹ ਕਿੱਥੋਂ ਰਹਿਣ ਵਾਲੇ ਸੀ?
ਉਹ ਰਾਜਸਥਾਨ ਦੇ ਰਹਿਣ ਵਾਲੇ ਹੈ।
ਜੇ ਆਪਣੀ ਇੰਸਟੀਚਿਊਟ ਦੀ ਗੱਲ ਕਰੀਏ, ਇਹਦਾ ਕੀ ਨਾਮ ਹੈ
ਇੰਸਟੀਚਿਊਟ ਦਾ ਨਾਮ ਐਲਨ ਇੰਸਟੀਚਿਊਟ ਹੈ।
ਜੀ? ਜੀ, ਤੇ ਸਰ, ਕਿੰਨੇ ਸਾਲਾਂ ਤੋਂ ਚੱਲ ਰਿਹਾ ਜੀ ਇਹ ਆਪਣਾ ਤੁਹਾਡਾ?
ਐਲਨ ਬਠਿੰਡਾ ਜਿਹੜਾ ਹੈਗਾ, ਇਹ ਸਾਡਾ ਦੂਸਰਾ ਸਾਲ ਹੈ।
ਜੀ।
ਵੈਸੇ ਇਹ ਉੱਨੀ ਸੌ ਅਠਾਸੀ ਦਾ ਹੈ।
ਜੀ, ਪਹਿਲਾਂ ਕਦੇ ਕੋਈ ਦਿੱਕਤ ਹੋਈ ਜੀ?
ਨਹੀਂ ਨਹੀਂ, ਪਹਿਲਾਂ ਕੋਈ ਦਿੱਕਤ ਨਹੀਂ ਆਈ। ਇਹ ਵੀ ਜਦੋਂ ਮਾਮਲਾ ਸਾਡੇ ਸਾਹਮਣੇ ਆਇਆ, ਅਸੀਂ ਇਮੀਡੀਏਟ ਐਕਸ਼ਨ ਲਿਆ। ਅਸੀਂ ਇਮੀਡੀਏਟਲੀ ਆਪਦੇ ਵੱਲੋਂ ਟਰਮੀਨੇਸ਼ਨ ਉਹਨੂੰ ਪਾਤਾ ਹੈ, ਅਮ ਤੇ ਬਾਕੀ ਪੁਲਿਸ ਕਾਰਵਾਈ ਜਿਹੜੀ ਹੋਊਗੀ, ਉਹਦੇ ਨਾਲ ਅਸੀਂ ਖੜੇ ਹਾਂ।
ਤੁਸੀਂ ਪੁਲਿਸ ਦੇ ਸਹਿਯੋਗ ਦੋਗੇ ਪੂਰਾ ਜੀ?
ਨਹੀਂ, ਬਿਲਕੁਲ ਬਿਲਕੁਲ, ਪੂਰਾ ਸਹਿਯੋਗ ਹੈ ਜੀ, ਪੂਰਾ।
ਕਿੰਨੇ ਚਿਰ ਤੋਂ ਪੜ੍ਹਾ ਰਹੇ ਸੀ ਉਹ ਜਿਹੜੇ ਪ੍ਰੋਫੈਸਰ ਸੀ?
ਸਾਡੇ ਕੋਲ ਸਾਡਾ ਦੂਜਾ ਸਾਲ ਹੈ ਤੇ ਵੈਸੇ ਉਹਨਾਂ ਦਾ ਐਕਸਪੀਰੀਅੰਸ ਹੈਗਾ ਚਾਰ ਪੰਜ ਸਾਲ ਦਾ।
ਓਪਨਿੰਗ ਟਾਈਮ ਤੋਂ ਤੁਹਾਨੂੰ?
ਹਾਂਜੀ ਹਾਂਜੀ।
ਇੰਸਟੀਚਿਊਟ ਦਾ ਮਾਮਲਾ ਹੈ, ਕੀ ਪੂਰਾ ਮਾਮਲਾ ਹੈ ਤੇ ਕੀ ਆਪਾਂ ਕਾਰਵਾਈ ਕੀਤੀ?
ਇਹ ਰਕੇਸ਼ ਕੁਮਾਰ ਗੁਪਤਾ ਜੀ ਵੱਲੋਂ ਸਾਡੇ ਕੋਲੇ ਕੰਪਲੇਂਟ ਆਈ ਹੈ ਵੀ ਉਹਨਾਂ ਦੀ ਜਿਹੜੀ ਹੈ ਲੜਕੀ ਹੈ, ਐਲਨ ਇੰਸਟੀਟਿਊਟ ਹੈ ਜਿਹੜਾ ਮਾਡਲ ਟਾਊਨ ਫੇਸ ਵਨ 'ਚ ਪੜ੍ਹਦੀ ਸੀ, ਤੇ ਉੱਥੇ ਕੋਈ ਪ੍ਰੋਫੈਸਰ ਹੈ ਜਿਹੜਾ ਉਹਨਾਂ ਦੀ ਲੜਕੀ ਨੂੰ ਮੈਸੇਜ ਕਰ ਰਿਹਾ ਸੀ, ਤੇ ਉਸ 'ਤੇ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਐਜ਼ ਪਰ ਲਾਅ ਉਹ ਕਾਰਵਾਈ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਤੁਸੀਂ ਜਾਂਚ ਪੜਤਾਲ ਕੀਤੀ ਹੈ?
ਅਸੀਂ ਅਜੇ ਜਿਹੜੇ ਹੈਗੇ ਉਹਨਾਂ ਨੇ ਸਾਨੂੰ ਹਜੇ ਜਿਹੜਾ ਹੈਗਾ ਐਵੀਡੈਂਸ ਵਗੈਰਾ ਦਿੱਤੇ ਨਹੀਂ, ਕੰਪਲੇਂਟ ਸਿਰਫ ਦਿੱਤੀ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਕੋਈ ਜਿਹੜਾ ਕੋਈ ਐਵੀਡੈਂਸ ਹੈ, ਚੈਟ ਵਗੈਰਾ, ਉਹ ਸਾਨੂੰ ਦੇਣਗੇ, ਉਹਦੇ ਮੁਤਾਬਕ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਕੋਈ ਉੱਥੇ ਅੱਜ ਉੱਥੇ ਕੁੱਟਮਾਰ ਵੀ ਹੋਈ ਹੈ ਜੀ? ਪਰਿਵਾਰ ਵਾਲਿਆਂ ਤਰਫੋਂ ਪ੍ਰੋਫੈਸਰ ਨਾਲ ਕੁੱਟਮਾਰ ਕੀਤੀ ਹੋਈ?
ਇਸ ਸੰਬੰਧੀ ਸਾਡੇ ਕੋਲੇ ਕੋਈ ਹਜੇ ਕੰਪਲੇਂਟ ਨਹੀਂ ਆਈ ਵੀ ਕੁੱਟਮਾਰ ਦੀ ਸੰਬੰਧੀ ਕੋਈ ਹਜੇ ਜਿਹੜਾ ਥਾਣੇ ਕੰਪਲੇਂਟ ਸਾਨੂੰ ਜਿਹੜੀ ਹੈਗੀ ਹੈ ਇੰਟੀਮੇਸ਼ਨ ਨਹੀਂ ਹੈ।
ਸੀਸੀਟੀਵੀ ਫੁਟੇਜ ਵੀ ਇੱਕ ਵਾਇਰਲ ਹੋ ਰਹੀ ਹੈ ਸਰ, ਉਸ 'ਤੇ ਵੀ ਕੋਈ ਅ, ਕੀਤਾ ਜਾਵੇ ਐਕਸ਼ਨ?
ਫੁਟੇਜ ਜਿਹੜੀ ਹੈਗੀ ਹੈ, ਜੇ ਕੋਈ ਵਾਇਰਲ ਚੈੱਕ ਕਰਕੇ ਜਿਹੜੀ ਉਹ 'ਤੇ ਬਣਦੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਇਸ ਸੰਬੰਧ ਵਿੱਚ ਫਿਰ ਤੁਸੀਂ ਟੀਮਾਂ ਭੇਜੀਆਂ ਸੀ ਉੱਥੇ ਇੰਸਟੀਚਿਊਟ ਦੇ ਵਿੱਚ ਜਾਂਚ ਕਰਨ ਵਾਸਤੇ ਜੀ?
ਸਾਨੂੰ ਕਾਲ ਆਈ ਸੀ ਕਿ ਜਿਹੜਾ ਸਾਡੇ ਮੌਕੇ 'ਤੇ ਪੀ ਸੀ ਆਰ ਗਈ ਸੀ ਅਤੇ ਉਸ ਤੋਂ ਬਾਅਦ ਸਾਡੇ ਜਿਹੜੇ ਡਿਊਟੀ ਅਫਸਰ ਹੈਗੇ ਏਐਸਆਈ ਸੁਖਦਰਸ਼ਨ, ਉਹ ਵੀ ਜਿਹੜਾ ਮੌਕੇ 'ਤੇ ਜਿਹੜਾ ਹੈਗਾ ਗਏ ਸੀਗੇ ਉੱਥੇ।
ਹਮ, ਤੇ ਸਰ, ਜਿ- ਜਿਸ ਪ੍ਰੋਫੈਸਰ ਤੇ ਐਲੀਗੇਸ਼ਨ ਲਾਏ, ਉਹਨਾਂ ਨੂੰ ਬੁਲਾਇਆ ਗਿਆ ਜਾਂ ਉਹਨਾਂ ਦੇ ਐਮਡੀ ਨੂੰ ਬੁਲਾਇਆ ਗਿਆ ਜੀ?
ਹਾਂਜੀ, ਜਿਹੜੇ ਉਹ ਪ੍ਰੋਫੈਸਰ ਆ ਉਹਨਾਂ ਨੂੰ ਵੀ ਅਸੀਂ ਬੁਲਾਇਆ ਹੋਇਆ ਹੈਗਾ ਅਤੇ ਜੋ ਇਹਦੀ ਪੜਤਾਲ ਬਣ ਕੇ ਜੋ ਐਜ਼ ਪਰ ਲਾਅ ਜੋ ਵੀ ਕਾਰਵਾਈ ਬਣੂਗੀ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਫਿਲਹਾਲ ਸਟੇਟਮੈਂਟ ਲਿਖਾਈ ਹੈ ਪਰਿਵਾਰਕ ਮੈਂਬਰਾਂ ਨੇ?
ਹਜੇ ਸਿਰਫ ਸਾਨੂੰ ਇੱਕ ਕੰਪਲੇਂਟ ਆਈ ਹੈ ਜਿਹੜੇ ਫਾਦਰ ਵੱਲੋਂ, ਬਾਕੀ ਅਸੀਂ ਜਿਹੜੀ ਹੈ ਪੜਤਾਲ ਕਰ ਰਹੇ ਹਾਂ, ਜੋ ਪੜਤਾਲ ਕਰਕੇ ਜੋ ਵੀ ਕਾਰਵਾਈ ਬਣੂਗੀ ਉਹ ਅਮਲ 'ਚ ਲਿਆਂਦੀ ਜਾਵੇ।
ਦਰਅਸਲ ਮਾਮਲਾ ਇਹ ਬਠਿੰਡਾ ਦੇ ਇੱਕ ਪ੍ਰਾਈਵੇਟ ਇੰਸਟੀਚਿਊਟ ਦਾ ਹੈ, ਜਿੱਥੇ ਅਧਿਆਪਕ ਦੇ ਵੱਲੋਂ ਲੜਕੀ ਦੇ ਨਾਲ ਗੰਦੀਆਂ ਹਰਕਤਾਂ ਤੇ ਅਸ਼ਲੀਲ ਮੈਸੇਜ ਭੇਜਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਲੜਕੀ ਅਤੇ ਪੀੜਤ ਪਰਿਵਾਰ ਦੇ ਮੋਬਾਈਲਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ, ਤਾਂ ਜੋ ਡੂੰਘਾਈ ਨਾਲ ਜਾਂਚ ਕੀਤੀ ਜਾ ਸਕੇ।